Waheguru ji ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Akal Purkh ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਪਿਆਰੇ ਸੰਗਤ ਜੀ, ਅੱਜ ਦਾ ਸਮਾਂ ਐਸਾ ਹੈ ਕਿ ਘਰ ਘਰ ਵਿੱਚ ਲੜਾਈ ਝਗੜੇ, ਚਿੰਤਾ, ਬਿਮਾਰੀਆਂ ਵੱਧ ਰਹੀਆਂ ਨੇ। ਹਰ ਕੋਈ ਸੁੱਖ ਅਤੇ ਚੈਨ ਲੱਭ ਰਿਹਾ, ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਇਹ ਸਾਰੇ ਦੁੱਖ ਦੂਰ ਕਰਨ ਦਾ ਇੱਕੋ ਸਾਧਨ ਹੈ, ਗੁਰੂ ਦਾ ਨਾਮ ਲੈਣਾ, ਗੁਰੂ ਦਾ ਸਿਮਰਨ ਕਰਨਾ, ਗੁਰੂ ਦੀ ਬਾਣੀ ਪੜ੍ਹਨਾ। ਗੁਰਮਤਿ ਅਨੁਸਾਰ ਦੁੱਖਾਂ ਦਾ ਮੂਲ ਕਾਰਨ ਮਨ ਦਾ ਹਨੇਰਾ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਜਦੋਂ ਮਨ ਗੁਰੂ ਦੇ ਨਾਮ ਨਾਲ ਜੁੜਦਾ ਹੈ ਤਾਂ ਅੰਦਰਲੇ ਇਹ ਹਨੇਰੇ ਆਪ ਹੀ ਦੂਰ ਹੋ ਜਾਂਦੇ ਹਨ। ਆਪ ਹੀ ਗੁਰੂ ਜੀ ਆਪਣੇ 'ਤੇ ਬਖਸ਼ਿਸ਼ਾਂ ਕਰਦੇ ਨੇ, ਆਪਣੀਆਂ ਮਿਹਰਾਂ ਕਰਦੇ ਨੇ, ਤਾਂ ਆਪਣੇ ਦਿਲੋਂ, ਦਿਮਾਗ 'ਚੋਂ, ਆਪਣੇ ਸਰੀਰ 'ਚੋਂ ਇਹ ਸਾਰੀਆਂ ਬੁਰੀਆਂ ਆਦਤਾਂ ਨੇ ਜਿਹੜੀਆਂ ਖਤਮ ਹੋ ਜਾਂਦੀਆਂ ਨੇ, ਉਹਨਾਂ ਦਾ ਨਾਸ਼ ਹੋ ਜਾਂਦਾ ਏ। ਗੁਰੂ ਸਾਹਿਬ ਸਾਨੂੰ ਸਭ ਤੋਂ ਵੱਡਾ ਮੰਤਰ ਬਖਸ਼ਦੇ ਨੇ, ਉਹ ਮੰਤਰ ਹੈਗਾ ਏ MulMantra ਸਾਹਿਬ। MulMantra ਸਾਹਿਬ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਬਖਸ਼ਿਆ ਏ, ਜਿਹੜਾ ਕਿ ਹੈਗਾ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸਾਧ ਸੰਗਤ ਜੀ, ਇਸ MulMantra ਦਾ ਜਾਪ ਕਰਨ ਨਾਲ ਅਸੀਂ ਆਪਣੇ ਮਨ ਦੀ ਸ਼ੁੱਧੀ ਤਾਂ ਕਰਦੇ ਹੀ ਕਰਦੇ ਹਾਂ, ਇਸ ਨਾਲ ਸਾਡੇ ਘਰ ਦੇ ਵਿੱਚ ਬਰਕਤਾਂ ਹੁੰਦੀਆਂ ਨੇ, ਦੁੱਖ, ਰੋਗ, ਗਰੀਬੀ, ਦਲਿੱਦਰ ਹਰ ਇੱਕ ਚੀਜ਼ ਦੂਰ ਹੁੰਦੀ ਹੈ। ਗੁਰੂ ਦਾ ਨਾਮ ਲੈਣਾ ਚਾਹੀਦਾ ਹੈ, ਗੁਰੂ ਮੰਤਰ ਪੜ੍ਹਨਾ ਚਾਹੀਦਾ ਹੈ। ਇਹ ਇੱਕ ਐਸਾ ਮੰਤਰ ਹੈ ਜਿਸ ਨੂੰ ਲਗਾਤਾਰ ਕਰਨ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਹੈ, ਬੱਚਿਆਂ ਦੇ ਵਿੱਚ ਬਦਲਾਅ ਆਉਂਦਾ ਹੈ, ਜੀਵਨ ਵਿੱਚ ਬਦਲਾਅ ਆਉਂਦਾ ਹੈ। ਇਹ ਮੰਤਰ ਸਾਡੀ ਜ਼ਿੰਦਗੀ ਦਾ ਨਿਰੀਖ ਹੈ। ਜਿੱਥੇ ਵੀ ਇਹ ਪੜ੍ਹਿਆ ਜਾਂਦਾ ਉੱਥੇ ਅਸਲ ਚਾਨਣ ਹੀ ਪੈਦਾ ਹੁੰਦਾ ਹੈ। ਇਸ ਤੋਂ ਇਲਾਵਾ ਗੁਰੂ ਨੇ ਸਾਨੂੰ ਦਿੱਤਾ ਗੁਰੂ ਮੰਤਰ ਹੈ Waheguru. ਗੁਰਬਾਣੀ ਆਖਦੀ ਹੈ, Waheguru Waheguru ਜਪ ਮਨ ਮੇਰੇ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਏ, ਹਰ ਕੀਰਤ ਹਮਰੀ ਰਹਿ ਰਾਸ। ਇਹ ਗੁਰਮੰਤਰ ਹੈ। ਜੇ ਆਪਾਂ ਪਾਠ ਨਹੀਂ ਕਰ ਸਕਦੇ ਤਾਂ ਇਸ ਆਪਾਂ ਮੰਤਰ ਨੂੰ ਕਰ ਸਕਦੇ ਹਾਂ। Waheguru ਦਾ ਜਾਪ ਕਰਨ ਨਾਲ ਘਰਾਂ ਦੇ ਝਗੜੇ ਦੂਰ ਹੁੰਦੇ ਨੇ, ਬਿਮਾਰ ਮਨੁੱਖ ਦੇ ਮਨ ਨੂੰ ਸ਼ਾਂਤੀ ਮਿਲਦੀ ਆ ਅਤੇ ਗਰੀਬੀ ਦੇ ਹਨੇਰੇ ਵਿੱਚ ਰੋਸ਼ਨੀ ਆਉਂਦੀ ਹੈ। SukhmaniSahib ਦਾ ਪਾਠ ਵੀ ਜੀਵਨ ਵਿੱਚ ਸੁੱਖ ਅਤੇ ਚੈਨ ਲਿਆਉਂਦਾ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਜੋ ਮਨੁੱਖ SukhmaniSahib ਦਾ ਜਾਂ JapjiSahib ਦਾ ਨਿੱਤ ਪਾਠ ਪੜ੍ਹਦਾ, ਉਸਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਘਰ ਅੰਦਰ ਸੁੱਖ ਸ਼ਾਂਤੀ ਦਾ ਵਾਸਾ ਹੁੰਦਾ ਹੈ।
ਇਸ ਦੇ ਨਾਲ ਨਾਲ ਹਰ ਰੋਜ਼ ਸਵੇਰੇ ਅਤੇ ਸ਼ਾਮ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ। ਅਰਦਾਸ ਗੁਰੂ ਦੇ ਦਰ 'ਤੇ ਨਿਮਰਤਾ ਨਾਲ ਕੀਤੀ ਬੇਨਤੀ ਹੈ। ਇਹ ਸਾਡੀ ਆਤਮਾ ਨੂੰ ਗੁਰੂ ਨਾਲ ਜੋੜਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਕੇਵਲ ਮੰਤਰ ਜਪਣ ਨਾਲ ਹੀ ਨਹੀਂ, ਗੁਰਬਾਣੀ ਅਨੁਸਾਰ ਜੀਵਨ ਜਿਊਣ ਨਾਲ ਹੀ ਅਸਲੀ ਫਲ ਮਿਲਦਾ ਹੈ। ਜਿੱਦਾਂ ਕਿ Waheguru ਮਹਾਰਾਜ ਜੀ ਨੇ, ਗੁਰੂ ਸਾਹਿਬਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ, ਗੁਰਬਾਣੀ ਦੇ ਭਰਪੂਰ ਭੰਡਾਰ ਦਿੱਤੇ ਨੇ ਆਪਾਂ ਨੂੰ। ਜੇ ਆਪਾਂ ਉਸ ਦੇ ਅਕੋਰਡਿੰਗ ਆਪਣਾ ਜੀਵਨ ਬਤੀਤ ਕਰਾਂਗੇ ਤਾਂ ਗੁਰੂ ਦੀਆਂ ਬੇਅੰਤ ਬਖਸ਼ਿਸ਼ਾਂ ਹੋਣਗੀਆਂ ਆਪਣੇ ਜੀਵਨ ਦੇ ਵਿੱਚ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਆਖਿਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਅਸੀਂ ਇਹਨਾਂ ਤਿੰਨਾਂ ਗੱਲਾਂ ਵਿੱਚ ਅਮਲ ਲਿਆਉਂਦੇ ਹਾਂ ਤਾਂ ਤਦ ਆਪਣੇ ਜੀਵਨ ਦੇ ਵਿੱਚ ਦੁੱਖਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਪਿਆਰੇ ਸੰਗਤ ਜੀ, ਗਰੀਬੀ, ਝਗੜੇ ਤੇ ਬਿਮਾਰੀ ਇਹ ਸਾਰੇ ਮਨ ਦੇ ਹਨੇਰੇ ਹਨ। ਜਦੋਂ ਮਨੁੱਖ NaamSimran ਕਰਦਾ, ਬਾਣੀ ਪੜ੍ਹਦਾ ਅਤੇ ਗੁਰੂ ਦੇ ਰਸਤੇ 'ਤੇ ਤੁਰਦਾ ਹੈ ਤਾਂ ਇਹ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਸ ਲਈ ਆਓ ਅਸੀਂ ਸਭ ਮਿਲ ਕੇ ਗੁਰੂ ਦਾ ਨਾਮ ਜਪਣ, ਬਾਣੀ ਨਾਲ ਜੁੜੀਏ।